ਆਪ ਸਭ ਨੂੰ ਮੇਰੇ ਪਿਆਰੇ ਭੈਣ ਭਰਾਵਾਂ ਨੂੰ ਪੱਤਰਕਾਰ ਵੀਰਾਂ ਨੂੰ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸੋ ਅੱਜ ਇੱਕ ਅਹਿਮ ਗੱਲ ਪਤਾ ਲੱਗੀ ਅਹਿਮ ਮੈਂ ਸੁਰੇ ਸੁਣ ਰਿਆ ਸੀ ਸੁਨੀਲ ਜਖੜ ਜੀ ਮੇਰੇ ਬਾਰੇ ਬਹੁਤ ਮਾੜਾ ਬੋਲ ਰਹੇ ਸੀ ਬਹੁਤ ਦੁੱਖ ਲੱਗਾ ਕਿਉਂਕਿ ਮੈਂ ਸੁਨੀਲ ਜਖੜ ਜੀ ਬਹੁਤ ਸਤਿਕਾਰਯੋਗ ਬਹੁਤ ਸਿਆਣੇ ਉਹ ਸਮੁੰਦਾਰ ਸਮੁੰਦਾਰ ਸੀ ਪਰ ਉਹ ਇਸ ਇਨੀ ਘਟਿਆ ਰਾਜਨੀਤੀ ਦੇ ਉੱਤੇ ਇਨੀ ਘਟਿਆ ਗੱਲ ਕਰਨਗੇ ਸੋ ਬਹੁਤ ਉਹਨਾਂ ਨੂੰ ਸਵਾਗਤ ਨਹੀਂ ਦਿੰਦਾ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਪੰਜਾਬ ਆਏ ਅਸੀਂ ਉਹਨਾਂ ਨੂੰ ਮੈਂ ਤੇ ਗੁਰਮੀਤ ਸਿੰਘ ਖੁੱਡੀਆਂ ਜੀ ਨੇ ਮਿਲੇ ਉਹਨਾਂ ਦਾ ਸਵਾਗਤ ਕੀਤਾ ਉੱਥੇ ਸਾਰੀ ਗੱਲਬਾਤ ਹੋਈ ਉੱਥੇ ਮੈਂ ਕੋਈ ਆਪਣੇ ਬਾਰੇ ਇਹ ਗੱਲ ਰੱਖੀ ਮੈਂ ਉਹਨਾਂ ਨੂੰ ਪੰਜਾਬ ਦੇ ਕਿਸਾਨ ਭਰਾਵਾਂ ਲਈ ਪੰਜਾਬ ਦੇ ਗਰੀਬ ਪਰਿਵਾਰਾਂ ਵਾਸਤੇ ਮੰਗ ਕੀਤੀ ਕਿ ਪ੍ਰਧਾਨ ਮੰਤਰੀ ਸਾਹਿਬ ਕਿਸ ਪੰਜਾਬ ਨੂੰ ਬਹੁਤ ਥੋੜਾ ਤੁਸੀਂ 1600 ਕਰੋੜ ਰੁਪਏ ਜਿਹੜਾ ਨਿਫੜ ਦੇ ਕੇ ਜਾ ਰਹੇ ਹੋ ਬਹੁਤ ਥੋੜਾ ਕਿਉਂਕਿ ਤੁਸੀਂ ਆਪ ਆਪਣੀ 스피ਡ ਦੇ ਵਿੱਚ ਕਿਹਾ ਕਿ ਜਦੋਂ ਪੱਤ ਇਹ ਹਮਾ ਚਲਦਾ ਵੀ ਨੁਕਸਾਨ ਬਹੁਤ ਘਟ ਹੈ ਮਾਛਲ ਦੇ ਨਾਲੋਂ ਪੰਜਾਬ ਦਾ ਬਹੁਤ ਜਿਆਦਾ ਨੁਕਸਾਨ ਹੋਇਆ ਮੈਂ ਦੇਖ ਕੇ ਆ ਰਿਹਾ ਹਾਂ ਉਸ ਤੋਂ ਆ ਚੀਫ ਸੈਕਟਰੀ ਸਾਹਿਬ ਨੇ ਪੂਰਾ ਡਿਟੇਲ ਚ ਦੱਸਿਆ ਸੁਭਾ ਦੁੱਖ ਲੱਗਾ ਫਿਰ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਡੇ ਉਹ ਤੇ ਸਾਨੂੰ ਪੰਜਾਬੀਆਂ ਨੂੰ ਪੰਜਾਬ ਨੂੰ ਨਫ਼ਰਤ ਕਰਦੇ ਹੀ ਸੀ ਪਰ ਕੱਲ ਸੁਨੀਤ ਆਖੜ ਜੀ ਇੱਕ ਮੇਰੇ ਬਾਰੇ ਮਜਾਕ ਕਰ ਰਹੀ ਸੀ ਕਿ ਮੈਂ ਜਾਣਦਾ ਨਹੀਂ ਕੌਣ ਹੈ ਕਾ ਦਾ ਮੰਤਰੀ ਹੈ ਸੋ ਇੱਕ ਆਮ ਘਰਾਂ ਚੋਂ ਚੁਣ ਕੇ ਆਏ ਹੋਏ ਸਾਡੇ ਹਲਕਾ ਸਾਹਨੇਵਾਲ ਦੇ ਲੋਕਾਂ ਨੇ ਪੌਣੇ 3 ਲੱਖ ਵੋਟ ਹੈ ਜਿਨ੍ਹਾਂ ਨੇ ਮੈਨੂੰ ਚੁਣਿਆ ਉਸ ਤੋਂ ਬਾਅਦ ਸਾਡੇ ਪਾਰਟੀ ਸੁਪਰੀਮਾ ਮੋਰੀਨ ਕੇਜਰੀਵਾਲ ਜੀ ਨੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਵਫਾਦਾਰੀ ਤੇ ਇਮਾਨਦਾਰੀ ਲੋਕਾਂ ਪ੍ਰਤੀ ਸੇਵਾ ਦੇਖਦੇ ਹੋਏ ਮੈਨੂੰ ਪੂਰੇ 3 ਕਰੋੜ ਪੰਜਾਬ ਦੇ ਲੋਕਾਂ ਦਾ ਮੈਨੂੰ ਮੰਤਰੀ ਬਣਾਇਆ ਔਰ ਤਿੰਨ ਅਹਿਮ ਮਹਿਕਮੇ ਮੇਰੇ ਕੋਲ ਪੰਜਾਬ ਦੇ ਹੋਣ ਤੇ ਪੰਜਾਬ ਦੇ ਬੀਜੇਪੀ ਦੇ ਸਟੇਟ ਦੇ ਪ੍ਰਧਾਨ ਕਹਿ ਰਹੇ ਹੋਣ ਕਿ ਮੈਂ ਤੇ ਜਾਣਦਾ ਨਹੀਂ ਮੁੰਡੀਆਂ ਕੌਣ ਮੈਨੂੰ ਤੇ ਪਤਾ ਨਹੀਂ ਉਹਨੇ ਕੋਈ ਕਿਹੜਾ ਡਿਪਾਰਟਮੈਂਟ ਜੇ ਉਹਨਾਂ ਨੂੰ ਪੰਜਾਬ ਸਰਕਾਰ ਚਲਾਉਂਦੇ ਹੋਏ ਨਿਮਾਇੰਦਿਆਂ ਦਾ ਨਹੀਂ ਪਤਾ ਜੇ ਉਹਨਾਂ ਨੂੰ ਇੰਨੀ ਨਫ਼ਰਤ ਕਰਦੇ ਆ ਤੇ ਪੰਜਾਬ ਦੇ ਲੋਕਾਂ ਨੂੰ ਕੀ ਪਿਆਰ ਕਰਦੇ ਹੋਣ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕੀ ਪਿਆਰ ਕਰਦੇ ਹੋਣਗੇ ਕਿਉਂਕਿ ਮੈਂ ਪੰਜਾਬ ਦੇ ਮਜ਼ਦੂਰ ਭਰਾਵਾਂ ਲਈ ਪੰਜਾਬ ਦੇ ਕਿਸਾਨਾਂ ਲਈ ਜਿਹੜੀ ਮੰਗ ਕੀਤੀ ਸੀ ਇੱਕ ਪੰਜਾਬ ਦਾ ਸੇਵਾਦਾਰ ਹੋਣ ਦੇ ਨਾਤੇ ਕਿਉਂਕਿ ਪਹਿਲੇ ਦਿਨ ਤੋਂ ਹੀ 5 ਹਫ਼ਤੇ ਦੇ ਕਰੀਬ ਹੋ ਗਏ ਅਸੀਂ ਸਾਰੇ ਪੂਰੇ ਆੜ ਪੀੜਿਤ ਇਲਾਕਿਆਂ ਦੇ ਵਿੱਚ ਜਾ ਕੇ ਹੜਪੀੜਿਤ ਪਰਿਵਾਰਾਂ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਖੜੇ ਸੀ ਖੜੇ ਹਾਂ ਖੜੇ ਰਵਾਂਗੇ ਉਹਨਾਂ ਦੇ ਲਈ ਮੰਗ ਕੀਤੀ ਕਿ ਬਹੁਤ ਸਾਰਾ ਨੁਕਸਾਨ ਪੰਜਾਬ ਦੇ ਕਿਸਾਨ ਭਰਾਵਾਂ ਦਾ ਹੋ ਗਿਆ ਇੱਕ ਫਸਲ ਨਹੀਂ ਝੋਨੇ ਦੀ ਫਸਲ ਨਹੀਂ ਰੋੜ ਗਈ ਕੱਲੀ ਆਉਣ ਵਾਲੀ ਹਾੜੀ ਦੀ ਫਸਲ ਵੀ ਜਿਹੜੀ ਆ ਉਹ ਕਿਵੇਂ ਬੀਜਣਗੇ ਕਿਉਂਕਿ ਖੇਤਾਂ ਦੇ ਵਿੱਚ ਤੇ ਮਲਵਾ ਚੜ ਗਿਆ ਮਿੱਟੀ ਚੜ ਗਈ ਰਿੱਤਾ ਚੜ ਗਈ ਉਹਨੂੰ ਖੇਤ ਨੂੰ ਤਿਆਰ ਕਰਨ ਵਾਸਤੇ ਕਣਕ ਬੀਜਣ ਵਾਸਤੇ ਬਹੁਤ ਸਮਾਂ ਲੱਗਦਾ ਉਹਨੂੰ ਖੇਤੀ ਨੂੰ ਦੁਆਰਾ ਤਿਆਰ ਕਰਨ ਨੂੰ ਕਈਆਂ ਦੇ ਖੇਤ ਰੁੜ ਗਏ 5-5 ਫੁੱਟ 7-7 ਫੁੱਟ ਟੋਏ ਪੈ ਗਏ ਸੁੱਕ ਜ਼ਮੀਨ ਨੂੰ ਤਿਆਰ ਕਰ ਲਈ ਕਿਸਾਨ ਪਰਵਾਹਾਂ ਦੀਆਂ ਕਿਉਂਕਿ ਕਿਸਾਨ ਪਰਾ ਪੰਜਾਬ ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਪੰਜਾਬ ਹੈ ਸੋ ਅੱਜ ਦੇ ਪੰਜਾਬੀਆਂ ਲਈ ਗਰੀਬ ਪਰਿਵਾਰਾਂ ਲਈ ਜੇ ਮੈਂ ਮੋਦੀ ਸਾਹਿਬ ਤੋਂ ਮੰਗ ਕੀਤੀ ਤੁਹਾ ਦਾ ਮੋਦੀ ਸਾਹਿਬ ਨੂੰ ਤੇ ਗੁੱਸਾ ਆਇਆ ਹੀ ਆਇਆ ਪਰ ਨਾਲ ਦੀ ਨਾਲ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਦੁੱਖ ਲੱਗਾ ਕਿ ਇਹਨਾਂ ਨੇ ਪੰਜਾਬ ਦੇ ਲੋਕਾਂ ਦੀ ਕਿਉਂ ਮੰਗ ਕੀਤੀ ਕਿਉਂ ਗੱਲ ਕੀਤੀ ਸੋ ਇਹਨਾਂ ਦੇ ਮੋਦੀ ਜੀ ਤੋਂ ਬਾਅਦ ਸੁਨੀਲ ਜਾਖੜ ਤੋਂ ਬਾਅਦ ਦੂਜੇ ਨੁਕਾਮਾਂ ਨੂੰ ਵੀ ਦੁੱਖ ਲੱਗ ਰਿਹਾ ਕਿਉਂਕਿ ਇਹ ਕਹਿ ਰਹੇ ਕਿ ਤੁਸੀਂ ਆਪਣੀ ਪ੍ਰਪੋਜ਼ਲ ਭੇਜਣੀ ਸੀ ਅਸੀਂ ਪਹਿਲਾਂ ਹੀ 20000 ਕਰੋੜ ਰੀਲੀਫ ਫੰਡ ਦੀ ਪ੍ਰਪੋਜ਼ਲ ਪ੍ਰਧਾਨ ਮੰਤਰੀ ਜੀ ਨੂੰ ਭੇਜ ਚੁੱਕੇ ਹਾਂ ਕਿ ਪੰਜਾਬ ਦਾ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ ਤੇ ਜੇ ਤੁਸੀਂ ਪੰਜਾਬ ਆ ਹੀ ਰਹੇ ਹੋ ਚਲੋ ਦੇਰਵਾਦ ਆ ਰਹੇ ਹੋ ਤੁਹਾਨੂੰ ਤੁਹਾਡਾ ਧੰਨਵਾਦ ਪਰ ਸਾਡੇ ਪੰਜਾਬ ਜੇ ਤੁਸੀਂ ਆ ਰਹੇ ਹੋ ਤੇ ਸਾਨੂੰ 20000 ਕਰੋੜ ਦਾ ਜਿਹੜਾ ਪੰਜਾਬੀਆਂ ਲਈ ਰਲੀਫੈਂਟ ਦੇ ਕੇ ਜਾਇਓ ਤਾਂ ਜਿਨ੍ਹਾਂ ਪਰਿਵਾਰਾਂ ਦੇ ਵਿੱਚੋਂ ਮੈਂਬਰ ਚਲੇ ਗਏ ਜਾਂਣਾ ਚਲੀਆਂ ਗਈਆਂ ਜਿਨ੍ਹਾਂ ਦੀ ਫਸਲ ਬਰਬਾਦ ਹੋ ਗਈ ਬਹੁਤ ਸਾਰੇ ਪਰਿਵਾਰਾਂ ਦੇ ਘਰ ਟਹਿ ਗਏ ਬਹੁਤ ਸਾਰੇ ਪਰਿਵਾਰਾਂ ਦੇ ਡੰਗਰ ਮਰੇਗੇ ਸੋ ਇਹ ਬੇਤੀਆਂ ਲਈ ਕਿ ਜੇ ਤੁਸੀਂ 20000 ਕਰੋੜ ਦਾ ਰੀਲੀਫ ਫੰਡ ਦਵੋਗੇ ਤੇ ਤਾਂ ਹੀ ਜਿਹੜਾ ਪੰਜਾਬ ਦੇ ਪਿੰਡਿਤ ਪਰਿਵਾਰਾਂ ਦੀ ਇਸ ਕਿਸਾਨ ਭਰਾਵਾਂ ਦੀਆਂ ਮਜ਼ਦੂਰ ਭਰਾਵਾਂ ਦੇ ਲਈ ਅਸੀਂ ਵਕਤ ਤੋਂ ਵਕਤ ਜਿਹੜਾ ਇਹਨਾਂ ਦਾ ਜੋ ਕਿ ਬਰਾਬਰ ਕਰਨੇ ਵਾਲੀ ਸਥਾਨ ਤੇ ਨਹੀਂ ਲਿਆ ਸਕਦੇ ਪਰ ਇਹਨਾਂ ਨੂੰ ਕੁਝ ਨਾ ਕੁਝ ਹੌਸਲਾ ਹੋ ਜੂਗਾ ਇਹਨਾਂ ਨੂੰ ਦੁਆਰਾ ਖੇਤੀ ਕੰਮ ਜੋਗ ਹੋ ਜਾਣਗੇ ਦੁਆਰਾ ਰੋਟੀ ਖਾਂ ਜੋਗ ਹੋ ਜਾਣਗੇ ਪਰ ਜੇ ਮੈਂ ਮੰਗ ਕੀਤੀ ਆ ਤੇ ਇਹਨਾਂ ਨੂੰ ਬਹੁਤ ਦੁੱਖ ਲੱਗਾ ਪਹਿਲੇ ਪ੍ਰਧਾਨ ਮੰਤਰੀ ਨੂੰ ਦੁੱਖ ਲੱਗਾ ਉਸ ਤੋਂ ਅਸ਼ਨੀ ਜਾਖੜ ਜੀ ਨੂੰ ਸੋ ਮੈਂ ਛਲੇ ਜਾਖੜ ਸਾਹਿਬ ਨੇ ਮੇਰੇ ਬਾਰੇ ਸ਼ਬਦ ਬੋਲੇ ਆ ਇਸ ਤੋਂ ਇਨਸਾਫ ਕਲੀਅਰ ਹੁੰਦਾ ਕਿ ਇਹਨਾਂ ਨੂੰ ਆਮ ਲੋਕਾਂ ਚੋਂ ਆਮ ਤਰ੍ਹਾਂ ਚੋਂ ਆਏ ਹੋਏ ਜਿਹੜੇ ਸੇਵਾਦਾਰ ਬਣ ਕੇ ਪੰਜਾਬ ਦੀ ਸੇਵਾ ਕਰੇ ਇਹਨਾਂ ਨੂੰ ਨਹੀਂ ਪਸੰਦ ਆ ਰਹੇ ਸੋ ਆਮ ਪੰਜਾਬ ਨੂੰ ਇਹਨਾਂ ਨਾਲ ਪਰ ਪਿਆਰ ਨਹੀਂ ਹੈ ਨਫ਼ਰਤ ਹੈ ਇਹਨਾਂ ਨੂੰ ਤੇ ਸੱਜੇ ਖੱਬੇ ਆਪਣੇ ਬੀਜੇਪੀ ਦੇ ਲੀਡਰ ਸਹਿਬਾਨ ਜਿਹੜੇ ਇਹਨਾਂ ਦੇ ਆਕਾ ਬਣੇ ਹੋਏ ਨੇ ਉਹੀ ਦਿਖਦੇ ਆ ਇਹ ਪੰਜਾਬ ਦੇ ਲੋਕਾਂ ਲਈ ਕੀ ਮੰਗ ਕਰਨਗੇ ਤਾਂ ਮੈਂ ਹੀ ਅੱਜ ਤੁਹਾਡੇ ਸਾਹਮਣੇ ਇਹ ਗੱਲ ਰੱਖਣੀ ਸੀ ਪੰਜਾਬ ਦੇ ਲੋਕਾਂ ਦੇ ਲਈ ਕਿ ਅਸੀਂ ਹਮੇਸ਼ਾ ਹੀ ਤੁਹਾਡੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ ਪਰ ਜਾਖੜ ਸਾਹਿਬ ਤੁਹਾਨੂੰ ਨਿਮਾਨਿਆਂ ਨੂੰ ਤੁਹਾਨੂੰ ਸੇਵਾਦਾਰਾਂ ਨੂੰ ਇਹ ਨਹੀਂ ਜਾਣਦੇ ਕਹਿੰਦੇ ਮੈਂ ਤੇ ਜਾਣਦਾ ਹੀ ਨਹੀਂ ਮੁੰਡੀਆਂ ਕੌਣ ਹੈ ਕਿਹੜਾ ਮੰਤਰੀ ਹੈ ਇਹਦੇ ਕੋਲ ਬਹੁਤ ਘਟੀਆ ਸ਼ਬਦਾਵਲੀ ਬੋਲੀ ਆ ਤੋਂ ਬਹੁਤ ਸਤਿਕਾਰ ਕਰਦੇ ਸੀ ਬਹੁਤ ਸਤਿਕਾਰਯੋਗ ਸੀ ਪਰ ਇੰਨੀ ਘਟੀਆਂ ਬੋਲੀ ਬੋਲਣਗੇ ਇਹ ਇਹਨਾਂ ਨੂੰ ਸੋਭਾ ਨਹੀਂ ਦਿੰਦਾ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ